ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਹੁੰ ਚੁੱਕਣ ਤੋਂ ਬਾਅਦ ਫਰੀਦਕੋਟ ਵਿੱਚ ਭਾਜਪਾ ਮੰਡਲ ਦੇ ਆਗੂ ਲਲਿਤ ਕੱਕੜ ਦੀ ਅਗਵਾਈ 'ਚ ਭਾਜਪਾ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਬੀਜੇਪੀ ਆਗੂ ਲਲਿਤ ਕੱਕੜ ਨੇ ਕਿਹਾ ਕਿ ਨਰਿੰਦਰ ਮੋਦੀ ਸਰਕਾਰ ਵੱਲੋਂ ਤੀਸਰੀ ਵਾਰ ਹੈਟ੍ਰਿਕ ਮਾਰ ਕੇ ਸਰਕਾਰ ਬਣਾਈ ਹੈ। ਉਨ੍ਹਾਂ ਕਿਹਾ ਕਿ ਵਿਰੋਧੀਆਂ ਵੱਲੋਂ ਆਰੋਪ ਲਗਾਏ ਜਾ ਰਹੇ ਹਨ ਕਿ ਇਹ ਸਰਕਾਰ ਕੁਝ ਮਹੀਨੇ ਹੀ ਚੱਲੇਗੀ, ਪਰ ਇਹ ਸਰਕਾਰ ਪੂਰੇ 5 ਸਾਲ ਚੱਲੇਗੀ।
ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਨਰਿੰਦਰ ਮੋਦੀ ਜੀ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ। ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰੀ ਕੇਂਦਰ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ। ਅੱਜ ਉਹਨਾਂ ਨੇ ਸਹੁੰ ਚੱਕੀ ਹੈ, ਉਹਦੀ ਖੁਸ਼ੀ ਦੇ ਵਿੱਚ ਸਾਰੇ ਭਾਜਪਾ ਵਰਕਰ ਖੁਸ਼ੀ ਮਨਾ ਰਹੇ ਆ ਤੇ ਲੱਡੂ ਵੰਡ ਰਹੇ ਆ।
ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਇੱਕ ਭਾਰਤੀ ਜਨਤਾ ਪਾਰਟੀ ਦਾ ਇਸ ਵਾਰ ਵੋਟ ਸ਼ੇਅਰ ਵਧਿਆ ਹੈ, ਕਿਵੇਂ ਦੇਖਦੇ ਹੋ ਸਾਰੇ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ 6.5% ਤੋਂ ਵੱਧ ਕੇ 19.5% ਹੋਇਆ। ਲੋਕਾਂ ਦਾ ਭਰਪੂਰ ਹੁੰਗਾਰਾ ਮਿਲਿਆ। ਅਗਲੀ ਵਾਰੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਦੀ ਸਰਕਾਰ ਬਣਾਵੇ।
ਰਵਨੀਤ ਬਿੱਟੂ ਨੂੰ ਲੁਧਿਆਣਾ ਤੋਂ, ਉਹਨਾਂ ਨੂੰ ਵੀ ਜਿਹੜਾ ਕਾਂਗਰਸ ਪਾਰਟੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਆ, ਤਾਂ ਉਹਨਾਂ ਨੂੰ ਵੀ ਜਿਹੜਾ ਮੰਤਰੀ ਮੰਡਲ
ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਇੱਕ ਸਮਾਨਿਆ ਕਾਰਜਕਰਤਾ ਨੂੰ ਚੱਕ ਕੇ ਮੁੱਖ ਮੰਤਰੀ ਬਣਾ ਦਿੰਦੀ ਹੈ। ਰਵਨੀਤ ਬਿੱਟੂ ਜੀ ਨੂੰ ਲੋੜ ਤੋਂ ਵੱਧ, ਉਮੀਦ ਤੋਂ ਵੱਧ ਲੋਕਾਂ ਨੇ ਵੋਟਾਂ ਪਾਈਆਂ। ਉੱਤੇ ਕੁਝ ਥੋੜ੍ਹੇ ਜਿਹੇ ਮਾਰਜਨ ਨਾਲ ਉਹ ਵੋਟਾਂ ਤੋਂ ਪਿੱਛੇ ਰਹਿ ਗਏ। ਸਾਰੀਆਂ ਸ਼ਹਿਰੀ ਹਲਕਿਆਂ ਦੇ ਵਿੱਚ ਭਾਜਪਾ ਦੀ ਜਿੱਤ ਪ੍ਰਾਪਤ ਹੋਈ ਹੈ। ਜਿੱਥੇ ਇੱਥੇ ਲੁਧਿਆਣਾ ਸੈਂਟਰਲ ਸਾਰੇ ਕਿਤੇ ਭਾਜਪਾ ਨੂੰ ਵੋਟਾਂ ਵੱਧ ਮਿਲੀਆਂ। ਭਾਜਪਾ ਦਾ ਵੋਟ ਸ਼ੇਅਰ ਦੇਖਦਿਆਂ ਹੋਇਆਂ, ਗ੍ਰਾਫ ਵੱਧਦੇ ਹੋਇਆਂ, ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀਗਾ, ਕੋਈ ਬੰਦਾ ਕੇਂਦਰ ਦੇ ਵਿੱਚ ਨਹੀਂ ਹੁੰਦਾ ਸੀ। ਹੁਣ ਜਿਵੇਂ ਬਿੱਟੂ ਜੀ ਨੇ ਕਿਹਾ ਮੈਂ ਪੁਲ ਦਾ ਕੰਮ ਕਰਾਂਗਾ ਵਿੱਚ ਰਹਿ ਕੇ, ਤੇ ਅਮਿਤ ਸ਼ਾਹ ਜੀ ਨੇ, ਮੋਦੀ ਜੀ ਨੇ, ਨੱਡਾ ਜੀ ਨੇ ਵਿਸ਼ਵਾਸ ਦਿਵਾਇਆ ਵੀ ਬਿੱਟੂ ਜੀ ਨੂੰ ਪੂਰੀ ਪਾਵਰ ਦਿੱਤੀ ਹੈ, ਜ਼ਿੰਮੇਵਾਰੀ ਦਿੱਤੀ ਹੈ ਵੀ ਕਿਸਾਨਾਂ ਦਾ ਕੋਈ ਮਸਲਾ, ਕੋਈ ਵਪਾਰੀਆਂ ਦਾ ਮਸਲਾ ਵੀ ਬਿੱਟੂ ਜੀ ਦੇ ਜ਼ਰੀਏ ਕੇਂਦਰ ਤੱਕ ਪਹੁੰਚਾਇਆ ਜਾਵੇ।
ਬੈਨੀਫਿਟ ਮਿਲੇਗਾ ਕੋ?
ਜ਼ਰੂਰ ਮਿਲੂਗਾ ਜੀ, ਬੈਨੀਫਿਟ ਕਿਉਂ ਨਾ ਮਿਲੂਗਾ ਜੀ। ਸਾਨੂੰ ਪੰਜਾਬ ਨੂੰ ਲੀਡਰ ਮਿਲ ਗਿਆ ਜਿਹੜਾ ਕੇਂਦਰ ਦੇ ਵਿੱਚ ਬੈਠੂਗਾ ਜਾ ਕੇ, ਮੰਤਰੀਆਂ ਦੇ ਵਿੱਚ ਉਹ ਜਾ ਕੇ ਗੱਲ ਕਰੂਗਾ। ਸਾਡੇ ਪਹਿਲਾਂ ਵੀ ਸੀਗੇ ਲੀਡਰ ਪੁਰੀ ਜੀ, ਹਰਦੀਪ ਪੁਰੀ ਜੀ, ਸੋਮ ਪ੍ਰਕਾਸ਼ ਜੀ, ਉਹਨਾਂ ਨੇ ਵੀ ਵਧੀਆ ਕੰਮ ਕੀਤਾ ਤੇ ਸਾਨੂੰ ਹੁਣ ਇੱਕ ਹੋਰ ਯੰਗ ਲੀਡਰ ਮਿਲ ਗਿਆ, ਯੂਥ ਨੂੰ ਨਾਲ ਲੈ ਕੇ ਚੱਲਣ ਵਾਲੇ। ਪਾਰਟੀ ਦੇ ਵਿੱਚ ਡਬਲ ਜਾਨ ਪੈ ਗਈ ਉਹਨਾਂ ਦੇ ਆਉਣ ਨਾਲ।
ਫਰੀਦਕੋਟ ਲੋਕ ਸਭਾ ਤੋਂ ਵੀ ਜਿਹੜੇ ਇੱਕ ਕਲਾਕਾਰ ਨੇ ਹੰਸਰਾਜ ਹੰਸ, ਕਾਫੀ ਸਟਰਗਲ ਕੀਤਾ ਸੀ ਉਹਨਾਂ ਨੇ, ਕਾਫੀ ਉਹਨਾਂ ਦੇ ਖਿਲਾਫ ਜਿਹੜਾ ਕਿਸਾਨਾਂ ਨੇ ਪ੍ਰੋਟੈਸਟ ਕੀਤੇ ਸੀਗੇ, ਫਿਰ ਵੀ ਉਹ ਜਿਹੜਾ ਲੋਕਾਂ ਦੇ ਵਿੱਚ ਵਿਚਰਦੇ ਰਹੇ ਹੈ। ਤਾਂ ਤੁਸੀਂ ਕਿਵੇਂ ਜਾਣਦੇ ਹੋ ਕਿ ਹੰਸਰਾਜ ਹੰਸ ਨੂੰ ਕੋਈ ਨਾ ਕੋਈ ਅਹੁਦਾ ਦੇਣਾ ਚਾਹੀਦਾ ਸੀਗਾ?
ਦੇਖੋ, ਉਹਨਾਂ ਨੂੰ 1,27,000 ਵੋਟ ਮਿਲੀ ਜੀ। ਜਿਹੜਾ ਮਾਲਵਾ ਏਰੀਆ, ਭਾਜਪਾ 2022 ਦੇ ਵਿੱਚ ਕੁਝ ਕੁਝ ਹਲਕਿਆਂ ਦੇ ਵਿੱਚ ਪਹਿਲੀ ਵਾਰੀ ਇਲੈਕਸ਼ਨ ਲੜੀ ਤੇ ਲੋਕਾਂ ਦਾ ਭਰਪੂਰ ਸਾਥ ਮਿਲਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜੋ ਤੀਜੀ ਵਾਰੀ ਸਰਕਾਰ ਬਣੀ ਹੈ, ਸਾਨੂੰ ਵੀ ਇੱਥੋਂ ਫੁੱਲ ਸਮਰਥਨ ਮਿਲਿਆ, ਲੋਕਾਂ ਦਾ ਵੋਟਾਂ ਪ੍ਰਾਪਤ ਹੋਈਆਂ। ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੀ ਕੋਈ ਨਾ ਕੋਈ ਅਹੁਦਾ ਦਿੱਤਾ ਜਾਵੇਗਾ ਤੇ ਉਹ ਫਰੀਦਕੋਟ ਦੇ ਵਿੱਚ ਨਿਰੰਤਰ ਆਪਦਾ ਧਿਆਨ ਰੱਖਣਗੇ ਤੇ ਹਲਕੇ ਦੀ ਸੇਵਾ ਕਰਦੇ ਰਹਿਣਗੇ।
2027 ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੋ ਵਿਧਾਨ ਸਭਾ?
2027 ਦੀਆਂ ਚੋਣਾਂ ਲੜਾਂਗੇ ਜੀ, ਹੁੰਮ ਹੁਮਾ ਕੇ ਜਿੱਤਾਂਗੇ, ਸਰਕਾਰ ਬਣਾਵਾਂਗੇ।
ਪੰਜਾਬ 'ਚ ਬਣੂ ਸਰਕਾਰ?
ਬਣੂਗੀ, ਲੋਕ ਬਣਾਉਣਗੇ, ਲੋਕਾਂ ਦਾ ਸਾਥ ਮਿਲੂਗਾ, ਲੋਕਾਂ ਦਾ ਪਿਆਰ ਮਿਲੂਗਾ, ਕਿਸਾਨਾਂ ਦਾ ਵੀ ਮਿਲੂਗਾ, ਵਪਾਰੀਆਂ ਦਾ ਵੀ, ਹਰੇਕ ਵਰਗ ਦਾ ਪਿਆਰ ਮਿਲੂਗਾ।
ਕਿਸਾਨਾਂ ਨੂੰ ਸੰਤੁਸ਼ਟ ਕਰ ਦਿਓਗੇ?
ਕਰਾਂਗੇ ਜੀ, ਜ਼ਰੂਰ ਕਰਾਂਗੇ, ਭਰਾ ਸਾਡੇ ਕਿਸਾਨ।
प्रॉपर्टी बेचने और खरीदने के लिए संपर्क करें फेयर डील प्रॉपर्टीज।